ਨਵਜੋਤ ਸਿੰਘ ਸਿੱਧੂ ਅਤੇ ਪ੍ਰਗਟ ਸਿੰਘ ਤੇ ਸਸਪੈਂਸ ਬਰਕਰਾਰ ਰੱਖਦਿਆਂ ਕਾਂਗਰਸ ਨੇ ਉਮੀਦਵਾਰਾਂ ਦੀ ਤੀਜੀ ਸੂਚੀ ਜਾਰੀ ਕਰ ਦਿੱਤੀ। ਨਵੀਂ ਸੂਚੀ ਵਿੱਚ ਤੇਈ ਉਮੀਦਵਾਰਾਂ ਦਾ ਐਲਾਨ ਕਰ ਕਾਂਗਰਸ ਨੇ ਸੈਂਚੂਰੀ ਪੂਰੀ ਕਰ ਲਈ, ਪਰ ਅਜੇ ਵੀ ਪਾਰਟੀ ਸਤਾਰਾਂ ਉਮੀਦਵਾਰਾਂ ਦੇ ਬਾਰੇ ਫੈਸਲਾ ਨਹੀਂ ਕਰ ਸਕੀ ਹੈ। ਨਵੀਂ ਸੂਚੀ ਵਿੱਚ ਜਿਹੜੀਆਂ ਤੇਈ ਸੀਟਾਂ ਦੇ ਲਈ ਉਮੀਦਵਾਰਾਂ ਦਾ ਐਲਾਨ ਹੋਇਆ, ਉਹ ਨੇ ਭੂਆ ਰਿਜ਼ਰਵ ਤੋਂ ਜੋਗਿੰਦਰਪਾਲ ਸਿੰਘ, ਪਠਾਨਕੋਟ ਤੋਂ ਅਮਿਤ ਵਿਜ, ਅਜਨਾਲਾ ਤੋਂ ਹਰਪ੍ਰਤਾਪ ਸਿੰਘ ਅਜਨਾਲਾ, ਬਾਬਾ ਬਕਾਲਾ ਰਿਜ਼ਰਵ ਤੋਂ ਸੰਤੋਖ ਸਿੰਘ ਭਲਾਈਪੁਰ, ਫਗਵਾੜਾ ਰਿਜ਼ਰਵ ਤੋਂ ਜੋਗਿੰਦਰ ਸਿੰਘ ਮਾਨ, ਫਿਲੌਰ ਰਿਜ਼ਰਵ ਸੀਟ ਤੋਂ ਕਰਮਜੀਤ ਕੌਰ ਚੌਧਰੀ, ਜਲੰਧਰ ਉੱਤਰੀ ਤੋਂ ਤਜਿੰਦਰ ਬਿੱਟੂ, ਆਦਮਪੁਰ ਦੀ ਰਿਜ਼ਰਵ ਸੀਟ ਤੋਂ ਮਹਿੰਦਰ ਸਿੰਘ ਕੇਪੀ, ਦਸੂਹਾ ਤੋਂ ਅਰੁਣ ਡੋਗਰਾ, ਸ਼ਾਮ ਚੁਰਾਸੀ ਦੀ ਰਿਜ਼ਰਵ ਸੀਟ ਤੋਂ ਪਵਨ ਅਦੀਆ, ਲੁਧਿਆਣਾ ਦੱਖਣੀ ਤੋਂ ਰਾਕੇਸ਼ ਪਾਂਡੇ, ਦਾਖਾ ਤੋਂ ਮੇਜਰ ਸਿੰਘ ਭੈਣੀ, ਨਿਹਾਲ ਸਿੰਘ ਵਾਲਾ ਤੋਂ ਰਾਜਵਿੰਦਰ ਕੌਰ ਭਾਗੀਕੇ, ਮੋਗਾ ਤੋਂ ਡਾਕਟਰ ਹਰਜੋਤ ਕਮਲ, ਫਾਜ਼ਿਲਕਾ ਤੋਂ ਦਵਿੰਦਰ ਘੁਬਾਇਆ, ਬੱਲੂਵਾਲਾ ਰਿਜ਼ਰਵ ਤੋਂ ਨੱਥੂ ਰਾਮ, ਕੋਟਕਪੁਰਾ ਤੋਂ ਭਾਈ ਹਰਨਿਰਪਾਲ ਸਿੰਘ ਕੁੱਕੂ, ਪੁੱਚੋ ਮੰਡੀ ਰਿਜ਼ਰਵ ਤੋਂ ਪ੍ਰੀਤਮ ਸਿੰਘ ਕੋਟਭਾਈ, ਮੌੜ ਤੋਂ ਹਰਮਿੰਦਰ ਸਿੰਘ ਜੱਸੀ, ਡੇਰਾ ਬਸੀ ਤੋਂ ਦੀਪਿੰਦਰ ਸਿੰਘ ਢਿੱਲੋਂ ਅਤੇ ਸਮਾਣਾ ਤੋਂ ਰਜਿੰਦਰ ਸਿੰਘ। ਨਵੀਂ ਸੂਚੀ ਵਿੱਚ ਅਕਾਲੀ ਦਲ ਦੇ ਸਾਂਸਦ ਸ਼ੇਰ ਸਿੰਘ ਘੁਬਾਇਆ ਦੇ ਬੇਟੇ ਦਵਿੰਦਰ ਘੁਬਾਇਆ ਨੂੰ ਕਾਂਗਰਸ ਨੇ ਫਾਜ਼ਿਲਕਾ ਤੋਂ ਟਿਕਟ ਦਿੱਤੀ ਹੈ। ਸਾਬਕਾ ਵਿੱਤ ਮੰਤਰੀ ਲਾਲ ਸਿੰਘ ਦੇ ਬੇਟੇ ਰਜਿੰਦਰ ਸਿੰਘ ਨੂੰ ਵੀ ਸਮਾਣਾ ਤੋਂ ਟਿਕਟ ਦਿੱਤੀ ਗਈ ਹੈ। ਚਰਚੇ ਨੇ ਕਿ ਲਾਲ ਸਿੰਘ ਖੁਦ ਵੀ ਸਨੌਰ ਤੋਂ ਟਿਕਟ ਲੈਣਾ ਚਾਹੁੰਦੇ ਨੇ, ਪਰ ਕਾਂਗਰਸ ਦੀ ਨਵੀਂ ਨੀਤੀ ਦੇ ਤਹਿਤ ਇੱਕੋ ਪਰਿਵਾਰ ਦੇ ਲਈ ਦੋ ਟਿਕਟਾਂ ਲੈ ਸਕਣਾ ਮੁਸ਼ਕਿਲ ਲੱਗ ਰਿਹਾ ਹੈ। ਉਧਰ ਸਾਬਕਾ ਸਾਂਸਦ ਮਹਿੰਦਰ ਸਿੰਘ ਕੇਪੀ ਵੀ ਆਦਮਪੁਰ ਦੀ ਰਿਜ਼ਰਵ ਸੀਟ ਤੋਂ ਮੈਦਾਨ ਵਿੱਚ ਨੇ।